ਉੱਤਰਕਾਸ਼ੀ ਦੇ ਧਾਰਲੀ ਪਿੰਡ ਵਿੱਚ ਬੱਦਲ ਫਟਣ ਨਾਲ ਹੋਈ ਭਾਰੀ ਤਬਾਹੀ। ਮੰਗਲਵਾਰ ਦੁਪਹਿਰੇ 1.45 ਵਜੇ ਤੇ ਉੱਤਰਕਾਸ਼ੀ ਦੇ ਧਾਰਲੀ ਪਿੰਡ 'ਚ ਬੱਦਲ ਫਟਣ ਨਾਲ ਭਾਰੀ ਤਬਾਹੀ ਹੋਈ ਹੈ। ਇਸ ਵਿੱਚ 4 ਲੋਕਾਂ ਦੀ ਮੌਤ ਹੋ ਗਈ, ਜਦੋਂ ਕਿ 50 ਤੋਂ ਵੱਧ ਲੋਕ ਲਾਪਤਾ ਹਨ। ਪਹਾੜਾਂ ਤੋਂ ਖੀਰ ਗੰਗਾ ਨਦੀ ਵਿੱਚ ਵਹਿਣ ਵਾਲਾ ਮਲਬਾ ਗੰਗੋਤਰੀ ਸ਼ਰਧਾਲੂਆਂ ਲਈ ਮੁੱਖ ਸਟਾਪ ਧਾਰਲੀ ਪਿੰਡ ਦੇ ਬਾਜ਼ਾਰ, ਘਰਾਂ ਅਤੇ ਹੋਟਲਾਂ ਨੂੰ ਵਹਾ ਕੇ ਲੈ ਗਿਆ। ਸਿਰਫ 34 ਸਕਿੰਟਾਂ ਵਿੱਚ ਸਭ ਕੁਝ ਤਬਾਹ ਹੋ ਗਿਆ। ਧਾਰਲੀ ਤੋਂ ਇਲਾਵਾ ਹਰਸ਼ੀਲ ਅਤੇ ਸੁੱਕੀ ਵਿੱਚ ਬੱਦਲ ਫਟਣ ਦੀ ਘਟਨਾ ਵਾਪਰੀ ਹੈ। ਹਰਸ਼ੀਲ ਖੇਤਰ ਵਿੱਚ ਬੱਦਲ ਫਟਣ ਕਾਰਨ 8 ਤੋਂ 10 ਫੌਜ ਦੇ ਜਵਾਨ ਲਾਪਤਾ ਦੱਸੇ ਜਾ ਰਹੇ ਹਨ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਮੌਤਾਂ ਦੀ ਗਿਣਤੀ ਵੱਧ ਸਕਦੀ ਹੈ। SDRF, NDRF, ITBP ਅਤੇ ਫੌਜ ਦੀਆਂ ਟੀਮਾਂ ਬਚਾਅ ਕਾਰਜਾਂ 'ਚ ਲੱਗੀਆਂ ਹੋਈਆਂ ਹਨ। ਹੁਣ ਤੱਕ 130 ਤੋਂ ਵੱਧ ਲੋਕਾਂ ਨੂੰ ਬਚਾਇਆ ਗਿਆ ਹੈ। ਧਾਰਲੀ ਹਿਮਾਲਿਆ ਵਿੱਚ ਇੱਕ ਦਰਾੜ 'ਤੇ ਸਥਿਤ ਹੈ, ਜੋ 10 ਸਾਲਾਂ ਵਿੱਚ ਤੀਜੀ ਵਾਰ ਤਬਾਹ ਹੋ ਗਿਆ ਹੈ। ਧਾਰਾਲੀ ਪਿੰਡ ਵਿੱਚ 1864, 2013 ਅਤੇ 2014 ਵਿੱਚ ਪਹਾੜ 'ਤੇ ਬੱਦਲ ਫਟ ਗਏ ਸਨ। ਖੀਰ ਨਾਲਾ ਨੇ ਇਸ ਕਾਰਨ ਤਬਾਹੀ ਮਚਾਈ ਸੀ। ਤਿੰਨੋਂ ਆਫਤਾਂ ਤੋਂ ਬਾਅਦ ਭੂ ਵਿਗਿਆਨੀਆਂ ਨੇ ਰਾਜ ਸਰਕਾਰ ਨੂੰ ਧਾਰਾਲੀ ਪਿੰਡ ਨੂੰ ਕਿਤੇ ਹੋਰ ਤਬਦੀਲ ਕਰਨ ਦੀ ਸਲਾਹ ਦਿੱਤੀ ਸੀ। ਇਹ ਵੀ ਦੱਸਿਆ ਗਿਆ ਸੀ ਕਿ ਆਫਤ ਦੇ ਮਾਮਲੇ 'ਚ ਧਾਰਾਲੀ ਇੱਕ ਟਾਈਮ ਬੰਬ ਤੇ ਬੈਠਾ ਹੈ, ਪਰ ਇਹਨੂੰ ਨਹੀਂ ਬਦਲਿਆ ਗਿਆ। ਸੀਨੀਅਰ ਭੂ ਵਿਗਿਆਨੀ ਪ੍ਰੋਫੈਸਰ SP ਸਤੀ ਦੱਸਦੇ ਹਨ ਕਿ ਧਾਰਾਲੀ ਟਰਾਂਸ ਹਿਮਾਲਿਆ 4000 ਮੀਟਰ ਤੋਂ ਉੱਪਰ ਮੌਜੂਦ ਮੇਨ ਸੈਂਟਰਲ ਥਰਸਟ ਵਿੱਚ ਹੈ। ਇਹ ਇੱਕ ਦਰਾੜ ਹੈ ਜੋ ਮੁੱਖ ਹਿਮਾਲਿਆ ਨੂੰ ਟਰਾਂਸ ਹਿਮਾਲਿਆ ਨਾਲ ਜੋੜਦੀ ਹੈ। ਇਹ ਭੁਚਾਲਾਂ ਲਈ ਇੱਕ ਬਹੁਤ ਹੀ ਸੰਵੇਦਨਸ਼ੀਲ ਖੇਤਰ ਵੀ ਹੈ। ਜਿਸ ਪਹਾੜ ਤੋਂ ਖੀਰ ਗੰਗਾ ਨਦੀ ਆਉਂਦੀ ਹੈ, ਉਹ 6000 ਮੀਟਰ ਉੱਚਾ ਹੈ। ਜਦੋਂ ਵੀ ਉੱਥੋਂ ਹੜ੍ਹ ਆਉਂਦਾ ਹੈ, ਇਹ ਧਾਰਾਲੀ ਨੂੰ ਤਬਾਹ ਕਰ ਦਿੰਦਾ ਹੈ। ਲਗਭਗ 6 ਮਹੀਨੇ ਪਹਿਲਾਂ ਪਹਾੜ ਦਾ ਇੱਕ ਹਿੱਸਾ ਟੁੱਟ ਕੇ ਖੀਰ ਨਦੀ ਵਿੱਚ ਡਿੱਗ ਰਿਹਾ ਸੀ, ਪਰ ਇਹ ਫਸ ਗਿਆ ਸੀ। ਸ਼ਾਇਦ ਇਸ ਵਾਰ ਵੀ ਉਹੀ ਹਿੱਸਾ ਟੁੱਟ ਕੇ ਢਹਿ ਗਿਆ ਹੈ। 1500 ਸਾਲ ਪੁਰਾਣਾ ਕਲਪ ਕੇਦਾਰ ਮੰਦਿਰ ਵੀ ਤਬਾਹ ਹੋ ਗਿਆ ਹੈ। ਧਾਰਾਲੀ ਵਿੱਚ ਸਥਿਤ ਪ੍ਰਾਚੀਨ ਕਲਪ ਕੇਦਾਰ ਮਹਾਦੇਵ ਮੰਦਿਰ ਵੀ ਆਫਤ ਵਿੱਚ ਮਲਬੇ ਵਿੱਚ ਦਬ ਗਿਆ। ਭਾਗੀਰਥੀ ਨਦੀ ਦੇ ਕੰਢੇ ਸਥਿਤ ਇਹ 1500 ਸਾਲ ਪੁਰਾਣਾ ਮੰਦਿਰ ਪੰਚ ਕੇਦਾਰ ਪਰੰਪਰਾ ਨਾਲ ਜੁੜਿਆ ਹੋਇਆ ਹੈ। ਇਹ ਸਥਾਨਕ ਲੋਕਾਂ ਦੀ ਆਸਥਾ ਦਾ ਸਭ ਤੋਂ ਵੱਡਾ ਕੇਂਦਰ ਸੀ।